ਪੰਦਰਾਂ ਵਾਰੀ ਤੇ ਪੈਸੇ ਲੈ ਕੇ ਖਾ ਕੇ ਠੇਕੇਦਾਰ ਕਹਿ ਦਿੰਦੇ ਜੀ ਮਰ ਗਿਆ। ਸਾਲ ਬਾਅਦ ਇੱਕ ਪੁਲੀ ਬਣਾ ਜਾਂਦਾ, ਇੱਕ ਪਿੱਲਰ ਪਾ ਜੂਗਾ ਤੇ ਮੁੜ ਕੇ ਮਰ ਜੂਗਾ। ਉਹ ਸਰੀਆ ਵੇਚ ਕੇ ਖਾ ਜਾਂਦੇ ਆ, ਜਿਹੜਾ ਤੇਲ ਹੁੰਦਾ ਤੇਲ ਆਪ ਪੀ ਜਾਂਦੇ, ਵੇਚ ਦਿੰਦੇ ਆ। ਪਹਿਲਾਂ ਕ- ਅਕਾਲੀਆਂ ਕੋ ਖਾਂਦੇ ਰਹੇ ਆ, ਮੁੜ ਕੇ ਕਾਂਗਰਸ ਆਈ, ਕਾਂਗਰਸ ਕੋ ਖਾਧਾ, ਹੁਣ ਆਹ ਇਹਦੇ ਕੋ ਖਾਧਾ, ਆਮ ਪਾਰਟੀ ਵਾਲੇ ਕੋ ਖਾ ਲਿਆ ਤੇ ਡਕਾਰਾ ਮਾਰ ਕੇ ਘਰ ਸੌਂ ਗਏ ਆ। ਤੇ ਇਹਨਾਂ ਕਿਤੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਪੈਸਾ ਖਾਣ ਲੱਗਿਆਂ ਨੂੰ ਸ਼ਰਮ ਆਉਂਦੀ ਨਹੀਂ ਆ। ਉਹਨੇ ਬਣਨ ਦੇਣਾ ਹੀ ਨਹੀਂ, ਇਹਨਾਂ ਪੈਸਾ ਖਾਈ ਜਾਣਾ, ਤੇਲ ਆ ਗਿਆ ਤੇ ਖਾ ਲਿਆ, ਪੈਸੇ ਆ ਗਏ ਤੇ ਲੱਕ- ਲੋਹਾ ਵੇਚ ਕੇ ਕਬਾੜੀਆਂ ਨੂੰ ਦੇਤਾ ਰਾਤ ਨੂੰ।
ਭਾਜੀ ਆਪਾਂ ਮਾਹਲਾ ਦੇ ਵਸਨੀਕ ਆ ਤੇ ਰਹਿੰਦੇ ਹੋਲੀ ਸਿਟੀ ਆ, ਤੇ ਪੁਲ ਜਿਉਂਦਾ ਵੇਖੀਦਾ ਇਸ ਤਰ੍ਹਾਂ ਦਾ ਹੀ, ਤੋਂ ਜਾਂ ਤੋਂ ਹੀ ਕਿ ਬੜੇ ਹਾਦਸੇ ਹੁੰਦੇ ਇੱਥੇ, ਕੋਈ ਡਿੱਗ ਪੈਂਦਾ, ਕਿਸੇ ਦੀ ਗੱਡੀ ਟੁੱਟ ਜਾਂਦੀ, ਕੋਈ ਬੜੇ ਨੁਕਸਾਨ ਹੁੰਦਾ ਆ।
ਕਿੰਨੇ ਚਿਰ ਤੋਂ ਬੰਦ ਆ ਰਿਹਾ, ਹਜੇ ਤੱਕ ਪੁਲ ਬਣਿਆ ਕਿਉਂ ਨਹੀਂ ਇਹ?
ਬਣਿਆ ਜੀ, ਸਰਕਾਰ ਜਿਹੜੀ ਆ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ ਤੇ ਕਿਸੇ ਵੱਡੇ ਹਾਦਸੇ ਦੀ ਉਡੀਕ 'ਚ ਆ। ਕੋਈ ਬੱਸ ਪਲਟੂਗੀ, ਦਸ ਵੀਹ ਬੰਦੇ ਮਰਨਗੇ ਤੇ ਫੇਰ ਜਿਹੜਾ ਸ਼ਾਇਦ ਸਰਕਾਰ ਦਾ ਧਿਆਨ ਪਵੇ। ਸਰਪੰਚ ਸਾਹਿਬ ਵੀ, ਕੌਂਸਲਰ ਸਾਹਿਬ ਵੀ ਵਿਚਾਰੇ ਅਖਬਾਰਾਂ 'ਚ ਤੇ ਉਹ ਦੇਣ ਡੇ ਆ ਵੀ ਇਹ ਪੁਲ ਜਿਹੜਾ ਬਣੇ, ਪਰ ਧਿਆਨ ਨਹੀਂ, ਸਰਕਾਰ ਦਾ ਧਿਆਨ ਬਿਲਕੁਲ ਨਹੀਂ। ਹਾਦਸੇ ਤੇ ਰੋਜ਼ ਕੋਈ ਨਾ ਕੋਈ ਜਿਹੜਾ ਵਿਚਾਰਾ ਉਹ ਗਰਿੱਲਾਂ ਨਾਲ ਵੱਜਾ ਹੀ ਹੁੰਦਾ ਆ। ਭਗਵੰਤ ਮਾਨ ਜੀ ਨੇ ਆਉਣਾ ਹੋਵੇ ਤੇ ਉਦੋਂ ਸਫਾਈ ਦਾ ਹਾਲ ਵੇਖਿਆ ਕਰੋ ਤੇ ਆ ਸਾਰਾ ਜਿਹੜਾ ਢੱਕਿਆ ਹੁੰਦਾ ਤਾਂ ਕਿ ਭਗਵੰਤ ਮਾਨ ਜੀ ਨੂੰ ਨਜ਼ਰ ਹੀ ਨਾ ਆਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਪਿੰਡ ਮਾਹਲ ਦਾ, ਜਿਹੜਾ ਕਿ ਰੋਡ ਜਾਂਦਾ ਉਸ ਪੁਲ ਉੱਤੇ ਦੀਆਂ, ਜਿਹੜਾ ਕਿ ਪਿੰਡ ਮਾਹਲ ਨੂੰ ਰਸਤਾ ਜਿਹੜਾ ਜੋੜਦਾ ਵਾ ਤੇ ਇਤਿਹਾਸਿਕ ਮੰਦਿਰ ਬਾਲਮੀਕ ਤੀਰਥ ਜਿਹੜਾ ਮੰਦਿਰ ਆ, ਉਸ ਨੂੰ ਜਿਹੜਾ ਇਹ ਰੋਡ ਜਾਂਦਾ। ਤੁਸੀਂ ਅੱਜ ਹਾਲਾਤ ਦੇਖ ਲਓ ਕੀ ਨੇ ਕਿ ਐਕਸੀਡੈਂਟ ਕਹਿ ਸਕਦੇ ਵੀ ਇੱਕ ਜਿਹੜੀ ਗੱਡੀ ਦਾ ਹਾਦਸਾ ਹੋ ਗਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਗੱਡੀ ਜਿਹੜੀ ਕਿ ਬਿਲਕੁਲ ਜਿਹੜੀ ਕਿ ਅ, ਪੁਲ ਥੱਲੋਂ ਡਿੱਗ ਚੱਲੀ ਸੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਹ ਬੜੇ ਚਿਰ ਤੋਂ ਜਿਹੜਾ ਪੁਲ ਬੰਦ ਆ ਰਿਹਾ ਵਾ, ਪਰ ਅੱਜ ਤੱਕ ਜਿਹੜਾ ਇਹ ਪੁਲ ਬਣਿਆ ਕਿਉਂ ਨਹੀਂ ਆ? ਕਿਉਂ ਜਿਹੜਾ ਇੱਕ ਬੰਨੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਪੁਲ ਬਣਨ ਦੀਆਂ, ਜਿਹੜਾ ਕਿ ਕੰਮ ਬਿਲਕੁਲ ਜਿਹੜਾ ਬੰਦ ਹੋ ਚੁੱਕਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪੁਲ ਬਿਲਕੁਲ ਜਿਹੜਾ ਬੰਦ ਹੋ ਚੁੱਕਿਆ ਵਾ। ਅੱਜ ਤੱਕ ਇਹਨੂੰ ਕਾਫੀ ਸਮਾਂ ਸਮਾਂ ਹੋ ਗਿਆ ਇਹਨੂੰ ਕੰਮ ਜਿਹੜਾ ਬੰਦ ਪਿਆ ਵਾ, ਪਰ ਤੁਸੀਂ ਦੇਖ ਸਕਦੇ ਹੋ ਇਹ ਕਦੇ ਹਾਦਸਾ ਜ਼ਰੂਰ ਹੋ ਜਾਂਦਾ। ਜੇਕਰ ਇਹ ਪੁਲ ਖੁੱਲ੍ਹਾ ਹੁੰਦਾ ਤਾਂ ਮੈਨੂੰ ਲੱਗਦਾ ਅੱਜ ਇਹ ਹਾਦਸਾ ਨਾ ਹੁੰਦਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਹਾਲਾਤ, ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀ ਕਰ ਰਹੇ ਅੰਮ੍ਰਿਤਸਰ ਦੇ ਪਿੰਡ ਮਾਹਲ ਦੀਆਂ, ਰਾਮਤੀਰਥ ਰੋਡ ਦੀਆਂ ਤਸਵੀਰਾਂ ਸਾਂਝੀਆਂ। ਬਿਲਕੁਲ ਬਿਲਕੁਲ ਭਾਜੀ, ਆਓ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਜਿਹੜੇ ਕਿ ਲੋਕ ਬਹੁਤ ਪਰੇਸ਼ਾਨ ਨੇ। ਤੁਸੀਂ ਦੇਖ ਸਕਦੇ ਹੋ। ਭਾਜੀ, ਕੀ ਕਹਿਣਾ ਚਾਹੋਗੇ ਪੁਲ ਬਾਰੇ? ਥੋੜਾ ਦਰਸ਼ਕਾਂ ਸਾਂਝਾ ਕਰ ਦਿਓ। ਹਾਂਜੀ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਇਹ ਭਾਜੀ ਆਪਾਂ ਮਾਹਲਾ ਦੇ ਵਸਨੀਕ ਆ ਤੇ ਰਹਿੰਦੇ ਹੋਲੀ ਸਿਟੀ ਆ, ਤੇ ਪੁਲ ਜਿਉਂਦਾ ਵੇਖੀਦਾ ਇਸ ਤਰ੍ਹਾਂ ਦਾ ਹੀ, ਤੋਂ ਜਾਂ ਤੋਂ ਹੀ ਕਿ ਬੜੇ ਹਾਦਸੇ ਹੁੰਦੇ ਇੱਥੇ, ਕੋਈ ਡਿੱਗ ਪੈਂਦਾ, ਕਿਸੇ ਦੀ ਗੱਡੀ ਟੁੱਟ ਜਾਂਦੀ, ਕੋਈ ਬੜੇ ਨੁਕਸਾਨ ਹੁੰਦਾ ਆ।
ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਹਾਲਾਤ ਵੇਖੇ ਨੂੰ?
ਇਹ ਤੇ ਭਾਜੀ ਜਿਉਂ ਦਾ ਬਣਿਆ, ਜਿਉਂ ਦੇ ਆਪਾਂ ਅੰਮ੍ਰਿਤਸਰ ਆਉਂਦਾ ਇਸ ਤਰ੍ਹਾਂ ਵਾ। ਇਹਨਾਂ ਪਹਿਲਾਂ ਤੇ ਕੋਟਲੇ ਵਾਲਾ ਬਣ ਜਾਂਦੇ, ਸਾਡੀ ਜ਼ਮੀਨ ਹੈ ਉੱਧਰ, ਆਪਾਂ ਜਾਂਦੇ ਰੋਜ਼ ਹੀ। ਕੋਟਲੇ ਵਾਲਾ ਪੁਲ ਬਣ ਚੱਲਿਆ ਪਹਿਲਾਂ ਤੇ ਇਹ ਅਜੇ ਕਾਰਪੋਰੇਸ਼ਨ ਸਾਡਾ ਪਿੰਡ ਵੀ ਮਾਲ ਅਜੇ ਤੱਕ ਨਹੀਂ ਭਾਜੀ ਬਣਿਆ ਇਹ, ਬਹੁਤ ਮੰਦਾ ਹਾਲ ਜੀ ਇੱਧਰ।
ਇਹ ਕੰਮ ਪੁਲ ਬਣਾਉਂਦਾ ਮਤਲਬ ਕੰਮ ਕਿਉਂ ਬੰਦ ਕਰਤਾ ਵਿੱਚ ਇਹਨਾਂ ਨੇ?
ਪਤਾ ਨਹੀਂ ਭਾਜੀ, ਇੱਕ ਦੋ ਵਾਰ ਆਏ ਆ, ਉਹ ਥੋੜਾ ਜਿਹਾ ਭਰਿਆ, ਮੁੜ ਕੇ ਫੇਰ ਕੰਮ ਬੰਦ ਕਰਤਾ ਜਾਂਦਾ, ਵੇਖ ਲਓ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਪਏ ਅ, ਚੌੜਾ ਹੋਣਾ ਚਾਹੀਦਾ ਭਾਜੀ ਪੁਲ, ਇੱਥੇ ਪਰੇਸ਼ਾਨੀ ਹੁੰਦੀ ਆ। ਸਵੇਰੇ ਵੀ ਜਾਮ ਲੱਗ ਜਾਂਦਾ ਅੱਠ ਵਜੇ ਤੋਂ ਲੈ ਕੇ ਤੇ ਨੌ ਵਜੇ ਤੱਕ, ਲੋਕੀ ਜਦੋਂ ਕੰਮਾਂ 'ਚ ਜਾਂਦੇ ਆ, ਤੇ ਇਸ ਵੇਲੇ ਭਾਜੀ ਵੇਖੋ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਹੋ ਹਾਲ ਹੁੰਦਾ ਵਾ।
ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ ਮਾਹਲ ਦੀਆਂ। ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ। ਆਏ ਦਿਨ ਇੱਥੇ ਜਿਹੜੇ ਕਿ ਹਾਦਸੇ ਹੋ ਜਾਂਦੇ ਨੇ, ਪਰ ਪਤਾ ਨਹੀਂ ਪ੍ਰਸ਼ਾਸਨ ਕਿਉਂ ਨਹੀਂ ਇਸ ਵੱਲ ਧਿਆਨ ਦੇ ਰਿਹਾ ਅਤੇ ਕਿਉਂ ਵੀ ਜਿਹੜਾ ਇਸ ਜਿਹੜਾ ਪੁਲ ਕਿਉਂ ਨਹੀਂ ਬਣਾਇਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਵੀਰ ਜੀ, ਕੀ ਕਹਿਣਾ ਚਾਹੋਗੇ, ਇਹ ਜਿਹੜਾ ਪੁਲ ਕਿੰਨੇ ਚਿਰ ਤੋਂ ਬੰਦ ਆ ਰਿਹਾ, ਹਜੇ ਤੱਕ ਪੁਲ ਬਣਿਆ ਕਿਉਂ ਨਹੀਂ ਇਹ?
ਬਣਿਆ ਜੀ, ਸਰਕਾਰ ਜਿਹੜੀ ਆ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ ਤੇ ਕਿਸੇ ਵੱਡੇ ਹਾਦਸੇ ਦੀ ਉਡੀਕ 'ਚ ਆ ਕਿ ਜਿਸ ਦਿਨ ਕੋਈ ਬੱਸ ਪਲਟੂਗੀ, ਦਸ ਵੀਹ ਬੰਦੇ ਮਰਨਗੇ ਤੇ ਫੇਰ ਜਿਹੜਾ ਸ਼ਾਇਦ ਸਰਕਾਰ ਦਾ ਧਿਆਨ ਪਵੇ, ਕਿਉਂਕਿ ਅਕਸਰ ਸਰਪੰਚ ਸਾਹਿਬ ਵੀ, ਕੌਂਸਲਰ ਸਾਹਿਬ ਵੀ ਵਿਚਾਰੇ ਅਖਬਾਰਾਂ 'ਚ ਤੇ ਉਹ ਦੇਣ ਡੇ ਆ ਵੀ ਇਹ ਪੁਲ ਜਿਹੜਾ ਬਣੇ, ਪਰ ਧਿਆਨ ਨਹੀਂ, ਸਰਕਾਰ ਦਾ ਧਿਆਨ ਬਿਲਕੁਲ ਨਹੀਂ ਜੀ।
ਪਰ ਗੱਲ ਕਰੀਏ ਭਗਵੰਤ ਸਿੰਘ ਮਾਨ ਤੇ ਕਹਿੰਦੇ ਨੇ ਵੀ ਸਾਡੇ ਕੋਲ ਪੈਸਾ ਬੜਾ, ਖਜ਼ਾਨਾ ਭਰਿਆ ਹੋਇਆ ਵਾ, ਫਿਰ ਕਿਉਂ ਨਹੀਂ ਖਜ਼ਾਨਾ ਲੱਗ ਰਿਹਾ? ਇਹ ਜਿਹੜਾ ਪੁਲ ਬਣਾ ਗਿਆ ਤਾਂ ਛੱਡ ਦਿੱਤਾ ਗਿਆ, ਇਹ ਕਦੋਂ ਦਾ ਛੱਡਿਆ ਗਿਆ, ਹੁਣ ਕੰਮਕਾਰ ਕਿਉਂ ਨਹੀਂ ਪੂਰਾ ਹੋ ਰਿਹਾ ਇਹ?
ਇਹ ਤੇ ਭਗਵੰਤ ਮਾਨ ਜੀ ਜਿੱਦਾਂ ਅਕਸਰ ਜਿਹੜਾ ਵੇਖੋ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪਾਵਨ ਤੀਰਥ ਨੂੰ ਇਹ ਰਸਤਾ ਜਾਂਦਾ ਜੀ। ਇਹ ਰਸਤਾ ਜਿਹੜਾ ਜੀ ਪਾਵਨ ਤੀਰਥ ਨੂੰ ਜਾਂਦਾ ਆ ਤੇ ਸਾਡੇ ਲਈ ਬਹੁਤ ਪਵਿੱਤਰ ਉਹ ਸਥਾਨ ਆ। ਇਸ ਕਰਕੇ ਅਸੀਂ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਪੁਲ ਆ ਇਹਨੂੰ ਚੌੜਾ ਕੀਤਾ ਜਾਵੇ ਤੇ ਜਿਹੜਾ ਆ ਤਾਂ ਕਿ ਲੋਕਾਂ ਨੂੰ, ਰਾਹਗੀਰਾਂ ਨੂੰ ਇੱਥੇ ਜਿਹੜੀ ਆ ਤਕਲੀਫ ਦਾ ਸਾਹਮਣਾ ਨਾ ਹੋਵੇ।
ਕੀ ਲੱਗਦਾ ਨਹੀਂ ਕਦੀ ਇਹ ਕਿੰਨੇ ਕੁ ਇੱਥੇ ਐਕਸੀਡੈਂਟ ਹੋ ਜਾਂਦੇ ਨੇ, ਕਿੰਨੇ ਕੁ ਹਾਦਸੇ ਹੁੰਦੇ ਅੱਜ ਦਿਨ ਵੇਖਣ ਨੂੰ ਮਿਲਦੇ ਨੇ ਜੀ?
ਹਾਦਸੇ ਤੇ ਰੋਜ਼ ਕੋਈ ਨਾ ਕੋਈ ਜਿਹੜਾ ਵਿਚਾਰਾ ਉਹ ਗਰਿੱਲਾਂ ਨਾਲ ਵੱਜਾ ਹੀ ਹੁੰਦਾ ਆ, ਪਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿੱਦਾਂ ਸਰਕਾਰ ਜਿਹੜੀ ਆ ਕਿਸੇ ਵੱਡੇ ਹਾਦਸੇ ਦੀ ਉਡੀਕ 'ਚ ਆ ਵੀ ਕੋਈ ਬੱਸ ਪਲਟੇ, ਦਸ ਵੀਹ ਬੰਦੇ ਮਰਨ ਤੇ ਫੇਰ ਆਊਗੀ। ਸਿਰਫ ਮੀਡੀਆ ਹੀ ਆ ਜਿਹੜੀ ਟਾਈਮ ਸਿਰ ਪਹੁੰਚ ਕੇ ਤੇ ਆ ਜਿਹੜੀ ਲੋਕਾਂ ਦਾ ਦੁੱਖ ਦਰਦ ਸੁਣਦੀ ਆ ਤੇ ਆ ਕਵਰੇਜ ਕਰਨ ਡਈ ਆ। ਸਰਕਾਰ ਦਾ ਕੋਈ ਵੀ ਬੰਦਾ ਹਾਲੀ ਤੱਕ, ਤੁਸੀਂ ਵੇਖੋ ਕਿੰਨਾ ਟਾਈਮ ਹੋ ਗਿਆ, ਕੋਈ ਆਇਆ ਜੋ?
ਪਰ ਕੀ ਲੱਗਦਾ ਨਹੀਂ ਇਹ ਜਿਹੜਾ ਅੱਧਾ ਕੁ ਪੁਲ ਛੱਡਿਆ ਬਣਾ ਕੇ, ਕੀ ਲੱਗਦਾ ਨਜ਼ਰ ਵੱਟੂ ਦਾ ਕੰਮ ਕਰਦਾ ਵਾ? ਪਿੰਡ ਮਾਹਲ ਨੂੰ ਇੱਧਰ ਲੋਪੋ ਕੇ ਗੱਲ ਕਰੀਏ, ਪਿੰਡ ਅਟਾਰੀ ਬਾਰਡਰ ਨੂੰ ਜਿਹੜਾ ਰੋਡ ਜਾਂਦਾ, ਕਿੰਨੇ ਕੁ ਪਿੰਡ ਲੱਗਦੇ ਇਸ ਰਸਤੇ ਨੂੰ?
ਤੇ ਇਹ ਮੈਨੂੰ ਜ਼ਿਆਦਾ ਤੇ ਨਹੀਂ, ਪਰ ਜ਼ਿਆਦਾ ਨਹੀਂ, ਤੀਹ ਚਾਲੀ ਪਿੰਡ ਤੇ ਲੱਗਦੇ ਹੀ ਹੋਣਗੇ ਜੀ, ਜਿਨ੍ਹਾਂ ਦੀ ਕਿ ਪਾਪੂਲੇਸ਼ਨ ਜਿਹੜੀ ਆ ਬਹੁਤ ਜ਼ਿਆਦਾ ਆ। ਕਲੋਨੀਆਂ ਹੀ ਕਿੰਨੀਆਂ ਵਸ ਗਈਆਂ ਤੁਸੀਂ ਵੇਖੋ, ਸਨੀ ਇਨਕਲੇਵ, ਹੋਰ ਜਿਹੜੀਆਂ ਕਲੋਨੀਆਂ, ਡੀ ਐਸ ਸਟੇਟ ਜਾਂ ਹੋਰ ਕਿੰਨੀਆਂ ਹੀ ਕਲੋਨੀਆਂ ਜਿਹੜੀਆਂ ਉਹ ਅੱਗੇ ਵਸ ਗਈਆਂ ਜਿਨ੍ਹਾਂ ਦੇ।
ਕੀ ਲੱਗਦਾ ਨਹੀਂ ਇੱਥੇ ਜਦੋਂ ਕੋਈ ਨਾ ਕੋਈ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਕੋਈ ਵੀ ਇੱਥੇ ਵੀਆਈਪੀ ਆਉਂਦਾ ਵਾ ਤੇ ਖਾਸ ਕਰਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਥੇ ਜਦੋਂ ਆਉਂਦੇ ਨੇ ਤੇ ਇਸੇ ਰੋਡ ਤੇ ਲੰਘਦੇ ਨੇ, ਉਦੋਂ ਤੇ ਜਾਲੀਆਂ ਦੇ ਨਾਲ ਢੱਕ ਦਿੰਦੇ ਨੇ ਵੀ ਕਿਸੇ ਨੂੰ ਪਤਾ ਨਾ ਲੱਗੇ। ਕੀ ਲੱਗਦਾ ਨਹੀਂ ਇੱਕ ਨਾਲੇ ਗੰਦਾ ਨਾਲਾ, ਇੱਕ ਬੰਨੇ ਸਮੈਲ ਆ ਰਹੀ ਆ, ਕੀ ਲੱਗਦਾ ਨਜ਼ਰ ਵੱਟੂ ਦਾ ਕੰਮ ਕਰਦੇ ਨੇ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਜਦੋਂ ਕਿਸੇ ਨੇ ਭਗਵੰਤ ਮਾਨ ਜੀ ਨੇ ਆਉਣਾ ਹੋਵੇ ਤੇ ਉਦੋਂ ਸਫਾਈ ਦਾ ਹਾਲ ਵੇਖਿਆ ਕਰੋ ਤੇ ਆ ਸਾਰਾ ਜਿਹੜਾ ਢੱਕਿਆ ਹੁੰਦਾ ਤਾਂ ਕਿ ਭਗਵੰਤ ਮਾਨ ਜੀ ਨੂੰ ਨਜ਼ਰ ਹੀ ਨਾ ਆਵੇ। ਤੇ ਭਗਵੰਤ ਮਾਨ ਜੀ ਉੱਦਾਂ ਤੇ ਕਹਿੰਦੇ ਆ ਵੀ ਸਾਡੇ ਗੁਪਤਚਰ ਬੜੇ ਜਾਂ ਅ, ਸਾਡੇ ਐਮਐਲਏ ਬਹੁਤ ਕੰਮ ਕਰਨ ਡੇ, ਤੇ ਇਸ ਪੁਲ ਵੱਲ ਧਿਆਨ ਕਿਉਂ ਨਹੀਂ ਪੈਣ ਡਿਆ ਜੀ?
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਕੀ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਗੱਡੀ ਦਾ ਹਾਦਸਾ ਹੋ ਗਿਆ? ਗੱਡੀ ਜੇਕਰ ਨਾ ਲੋਹੇ ਦੀਆਂ ਗੱਡੀਆਂ ਲੱਗੀਆਂ ਹੁੰਦੀਆਂ ਤੇ ਗੱਡੀ ਥੱਲੇ ਡਿੱਗ ਸਕਦੀ ਸੀ ਇਹ।
ਭਾਜੀ, ਇਹ ਮੇਨ ਰੋਡ ਆ, ਰਾਮ ਤੀਰਥ ਮੰਦਿਰ ਨੂੰ ਜਾਂਦਾ ਏ। ਇਹ ਪੁਲ ਤੇ ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਆ। ਇਸ ਪੁਲ ਨੂੰ ਘੱਟੋ ਘੱਟ ਵੀ ਕਾਫੀ ਟਾਈਮ ਹੋ ਗਿਆ ਬਣਦਿਆਂ ਨੂੰ, ਉਹ ਪਿੱਛੇ ਬਣਿਆ ਪਿਆ, ਅੱਧਾ ਰੁਕ ਗਿਆ। ਇਹਨੂੰ ਚਾਹੀਦਾ ਸੀ ਪੂਰਾ ਜਲਦੀ ਤੋਂ ਜਲਦੀ ਕੰਪਲੀਟ ਕਰਨ। ਹਾਂਜੀ।
ਪਰ ਕੀ ਲੱਗਦਾ ਵਾ ਕੰਮ ਕਿਉਂ ਰੁਕ ਗਿਆ ਵਾ? ਕਿੰਨੇ ਚਿਰ ਤੋਂ ਜਿਹੜਾ ਇਹ ਜਿਹੜਾ ਤੁਸੀਂ ਬਣਾ ਰਹੇ ਹੋ ਪੁਲ, ਕੀ ਲੱਗਦਾ ਤੁਹਾਨੂੰ ਕੰਮ ਕਿਉਂ ਰੁਕ ਗਿਆ ਵਾ? ਕੀ ਕਿ- ਕਿੱਥੇ ਕਮੀ ਆ ਗਈ ਏ?
ਇਹਦੇ ਵਿੱਚ ਭਾਜੀ ਮੈਨੂੰ ਜਾਣਕਾਰੀ ਇੰਨੀ ਨਹੀਂ ਜੋ ਇਹ- ਇਹਦੇ ਬਾਰੇ ਮੈਨੂੰ ਇੰਨੀ ਜਗਾ- ਜਾਣਕਾਰੀ ਨਹੀਂ ਹੈਗੀ ਕੰਮ ਕਿਉਂ ਰੁਕਿਆ, ਲੇਕਿਨ ਇਹਦੇ ਵਿੱਚ ਜਿਹੜੇ ਹਿਸਾਬ ਨਾਲ ਉਹ ਗੱਡੀ ਡਿੱਗੀ ਆ, ਕੱਲ ਨੂੰ ਹੋਰ ਵੀ ਕੋਈ ਚੀਜ਼ ਹਾਦਸਾ ਹੋ ਸਕਦਾ ਆ ਗੱਡੀ ਦਾ, ਕਿਉਂਕਿ ਇਹਦੇ ਨਾਲ ਜਿਹੜਾ ਬੈਰਲ ਆ, ਪਟਰੀਆਂ ਬਣੀਆਂ ਲੋਹੇ ਦੀਆਂ, ਉਹ ਵੀ ਵਿੰਗੀਆਂ ਹੋ ਗਈਆਂ, ਉਹ ਵੀ ਨਾਲ ਉਹ ਗੱਡੀ ਦੀ ਹਾਲਤ ਦੇਖ ਸਕਦੇ ਹੋ, ਕੈਮਰਾ ਘੁਮਾਓ ਤੇ ਉਹ ਗੱਡੀ ਦੀ ਚੈੱਕ ਕਰਾਓ।
ਕੀ ਲੱਗਦਾ ਨਹੀਂ ਪੁਲ ਜਿਹੜਾ ਉਹ ਤੰਗ ਆ, ਪੁਲ ਖੁੱਲਾ ਹੋਣਾ ਚਾਹੀਦਾ ਵਾ ਜੀ, ਤਾਂ ਜੋ ਕਿ ਜਿਹੜਾ ਰਸਤਾ ਜਿਹੜਾ ਲੰਘ ਸਕਣ ਲੋਕ, ਕਿਉਂਕਿ ਇਹੋ ਜਿਹੜਾ ਪੁਲ ਆ, ਇਹੋ ਰਸਤਾ ਵਾ ਕਈ ਪਿੰਡਾਂ ਨੂੰ ਜਿਹੜਾ ਰਸਤਾ ਦਿੰਦਾ ਏ।
ਇਹ ਭਾਜੀ ਬਹੁਤ ਪਿੰਡਾਂ ਨੂੰ ਰਸਤਾ ਦਿੰਦਾ, ਬਾਰਡਰ ਏਰੀਆ ਦੇ ਜਿੰਨੇ ਵੀ ਪਿੰਡ ਆ ਸਾਰੇ ਇਹੋ ਰੋਡ ਆ ਜਾਣੇ, ਰਾਣੀਆਂ ਬਾਰਡਰ, ਰਾਮ ਤੀਰਥ ਮੇਨ ਹੈਗਾ ਜੋ ਰਾਮ ਤੀਰਥ ਮੰਦਿਰ, ਜਿਹਨੂੰ ਇਹ ਰੋਡ ਜ ਬਹੁਤ ਜ਼ਿਆਦਾ ਚੱਲਦਾ ਏ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਅ, ਵੀਰੇ, ਕੀ ਕਹਿਣਾ ਚਾਹੇਗਾ? ਅਸੀਂ ਦੇਖਿਆ ਪੁਲ ਦਾ ਇੰਨਾ ਤੰਗ ਆ, ਲੋਕਾਂ ਦਾ ਜਾਮ ਲੱਗ ਗਿਆ, ਗੱਡੀ ਹਾਦਸਾਗ੍ਰਸਤ ਹੋ ਗਈ ਆ, ਜੇਕਰ ਨਾ ਲੋਹੇ ਦੀ ਗੱਡੀਆਂ ਲੱਗੀਆਂ ਹੁੰਦੀਆਂ ਤੇ ਗੱਡੀ ਥੱਲੇ ਡਿੱਗ ਜਾਣੀ ਸੀ।
ਹਾਂਜੀ ਹਾਂਜੀ, ਉਹ ਗੱਡੀ ਇਹ ਪੁਲ ਬਣਨਾ ਚਾਹੀਦਾ। ਇਹ ਬੜੇ ਦਿਨਾਂ ਦਾ ਪਹਿਲਾਂ ਦਾ ਟੁੱਟਾ ਜੋ, ਤੇ ਜਦੋਂ ਬਾ ਇਹ ਗਰੇਲਾਂ ਅੰਦਰ ਨੂੰ ਗਈਆਂ, ਜਦੋਂ ਬਣੂਗਾ ਤੇ ਫੇਰ ਹੀ ਇਹਦੀ ਗੱਡੀਆਂ ਵਧੀਆ ਲੰਘਣਗੀਆਂ। ਇਹ ਬਣਾਉਣਾ ਚਾਹੀਦਾ, ਸਰਕਾਰ ਇਹ ਬਣਾਉਣ ਡਈ ਨਹੀਂ ਆ। ਗਰੇਲਾਂ ਪਹਿਲਾਂ ਦੀਆਂ ਟੁੱਟੀਆਂ, ਅੰਦਰ ਨੂੰ ਡਿੱਗੀ ਆ। ਵੇਖੋ, ਜੇ ਥੋੜੀ ਹੋਰ ਇੱਧਰ ਗੱਡੀ ਜਾਂਦੀ ਤੇ ਗੱਡੀ ਥੱਲੇ ਡਿੱਗ ਸਕਦੀ ਸੀ। ਹਾਂ, ਪੁਲ ਬਣਨਾ ਚਾਹੀਦਾ, ਪੁਲ ਕਾਫੀ ਛੋਟਾ, ਆਵਾਜਾਈ ਇੱਥੇ ਜ਼ਿਆਦਾ ਚੱਲਦੀ ਆ ਤੇ ਚਾਹੀਦਾ ਸਰਕਾਰ ਨੂੰ, ਕੰਮ ਚੱਲਣ ਡਿਆ, ਪੁਲ ਨਵਾਂ ਲਾਗੇ ਬਣਾਉਣਾ ਚਾਹੀਦਾ, ਇਹਨੂੰ ਵੱਡਾ ਕਰਨਾ ਚਾਹੀਦਾ ਪੁਲ ਨੂੰ।
ਅ, ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਆ, ਸਾਨੂੰ ਸਤਪਾਲ ਸਿੰਘ ਜੀ।
ਤੇ ਮੈਨੂੰ ਦੱਸੋ ਵੀ ਹਾਲਾਤ ਕੀ ਨੇ, ਕਦੋਂ ਇੱਥੇ ਰੋਜ਼ ਕਿੰਨੇ ਕੁ ਐਕਸੀਡੈਂਟ ਹੁੰਦੇ ਨੇ, ਕਿੰਨੇ ਕੁ ਹਾਦਸੇ ਹੁੰਦੇ ਨੇ ਇੱਥੇ?
ਐਕਸੀਡੈਂਟ ਦੇਖੋ, ਜੇ ਤੁਸੀਂ ਚਾਹੋ ਨਾ ਵੱਡੇ ਭਾਜੀ ਜੀ, ਐਕਸੀਡੈਂਟ ਤੇ ਤੁਸੀਂ ਪੁੱਛੋ ਹੀ ਕੁਛ ਨਾ, ਕਿਹੜੇ ਵੇਲੇ ਕਦੋਂ ਹੋ ਸਕਦਾ, ਠੀਕ ਹੈ ਨਾ ਜੀ? ਇਹਦਾ ਕੋਈ ਟਾਈਮ ਨਹੀਂ ਹੈਗਾ ਐਕਸੀਡੈਂਟ ਦਾ, ਭਾਵੇਂ ਹੁਣੇ ਫੇਰ ਹੋ ਜੇ, ਕਿਉਂਕਿ ਇਹ ਕਾਰਨ ਹੈਗਾ ਪੁਲ, ਜਦੋਂ ਸਾਡੀ ਚੀਜ਼ ਰਸਤਾ ਹੀ ਨਹੀਂ ਸਹੀ ਹੈਗਾ ਲੰਘਣ ਦਾ।
ਪੰਦਰਾਂ ਵਾਰੀ ਤੇ ਪੈਸੇ ਲੱਗੇ ਖਾ ਗਏ ਆ।
ਹਾਂ ਹਾਂਜੀ
ਹਾਂਜੀ,
ਪੰਦਰਾਂ ਵਾਰੀ ਤੇ ਪੈਸੇ ਲੱਗੇ ਖਾ ਕੇ, ਠੇਕੇਦਾਰ ਕਹਿ ਦਿੰਦੇ ਜੀ ਮਰ ਗਿਆ।
ਹਾਂਜੀ, ਹੁਣ ਕਰੋ ਗੱਲ ਸਹੀ।
ਉਦੋਂ ਸਾਲਾ ਸਾਲ ਬਾਅਦ ਇੱਕ ਪੁਲੀ ਬਣਾ ਜਾਂਦਾ, ਇੱਕ ਪਿੱਲਰ ਪਾ ਜੂਗਾ ਤੇ ਮੁੜ ਕੇ ਮਰ ਜੂਗਾ।
ਵੀਰੇ ਦੱਸੋ ਵੀ ਇਹ ਜਿਹੜਾ ਪੁਲ ਬਣਾਇਆ ਕਮਲਾ ਦਾ ਕਾਫੀ ਲੰਬੇ ਸਮੇਂ ਤੋਂ ਬਣਾਇਆ ਵਾ, ਕਿਉਂਕਿ ਜਿਹੜਾ ਸਰੀਏ ਨੂੰ ਜੰਗਾਲ ਤੱਕ ਲੱਗ ਗਿਆ ਵਾ, ਉਸ ਤੋਂ ਬਾਅਦ ਕੰਮ ਕਿਉਂ ਨਹੀਂ ਗਾਂਹ ਵਧਾਇਆ ਗਿਆ ਕਿ?
ਉਹ ਸਰੀਆ ਵੇਚ ਕੇ ਖਾ ਜਾਂਦੇ ਆ, ਜਿਹੜਾ ਤੇਲ ਹੁੰਦਾ ਤੇਲ ਆਪ ਪੀ ਜਾਂਦੇ, ਵੇਚ ਦਿੰਦੇ ਆ।
ਹੁਣ ਤਾਂ ਕਰੋ ਗੱਲ।
ਪਰ ਕੀ ਲੱਗਦਾ ਨਹੀਂ ਲੋਕਾਂ ਦੀ ਜਾਨ ਦੇ ਨਾਲ ਖੇਡਦੇ ਨੇ? ਜੇਕਰ ਪੁਲ ਵੱਡਾ ਹੁੰਦਾ ਇਸ ਤਰ੍ਹਾਂ ਹਾਦਸਾ ਨਾ ਹੁੰਦਾ।
ਮਰਦਾ ਮਰੇ, ਉਹ ਉਹ ਕਹਿੰਦੇ ਵੀ ਮਰਦਾ ਮਰੇ, ਸਾਨੂੰ ਕੀ ਲੋੜ ਹੈ ਇਹਦੇ ਨਾਲ, ਸਾਨੂੰ ਆਪਣੇ ਪੈਸੇ ਖਾਣ ਨਾਲ ਮਤਲਬ ਆ। ਪੰਦਰਾਂ ਵਾਰੀ ਚੋਂ ਪਹਿਲਾਂ ਕ- ਅਕਾਲੀਆਂ ਕੋ ਖਾਂਦੇ ਰਹੇ ਆ, ਮੁੜ ਕੇ ਕਾਂਗਰਸ ਆਈ, ਕਾਂਗਰਸ ਕੋ ਖਾਧਾ, ਹੁਣ ਆਹ ਇਹਦੇ ਕੋ ਖਾਧਾ, ਆਮ ਪਾਰਟੀ ਵਾਲੇ ਕੋ ਖਾ ਲਿਆ ਤੇ ਡਕਾਰਾ ਮਾਰ ਕੇ ਘਰ ਸੌਂ ਗਏ ਆ।
ਹੁਣ ਆਮ ਪਾਰਟੀ ਵਾਲੀ ਆ।
ਬਾਪੂ ਜੀ, ਚਲੋ ਇਹਨਾਂ ਨਾਲ ਗਰਮ ਹੋ, ਗਾਲਾਂ ਨਾ ਕੱਢੋ ਤੁਸੀਂ, ਠੀਕ ਹੈ?
ਗਰਮ ਆਈ ਤੇ ਗਰਮ ਗਰਮੀ ਤਾਂ ਹੀ ਆਉਂਦੀ ਆ ਨਾ, ਗਰਮੀ ਤਾਂ ਹੀ ਆਉਂਦੀ ਆ ਕਿ ਜਦੋਂ ਇੱਥੇ ਇੱਕ ਦੋ ਮਰੇ ਹੁੰਦੇ ਆ ਤੇ ਇਹਨਾਂ ਕਿਤੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਅਸੀਂ ਦੇਖਿਆ ਤੁਸੀਂ ਬੜੇ ਗਰਮ ਜੇ, ਇੰਨੇ ਨਾਲ ਗਰਮ ਹੋ ਵੀ ਗਾਲਾਂ ਸੀ ਕੱਢ ਰਹੇ ਨਾਲ।
ਪੈਸਾ ਖਾਣ ਲੱਗਿਆਂ ਨੂੰ ਸ਼ਰਮ ਆਉਂਦੀ ਨਹੀਂ ਆ।
ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ, ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੋਗੇ?
ਮੁੱਖ ਮੰਤਰੀ ਨੂੰ ਇਹ ਦੇਖਣਾ ਚਾਹੀਦਾ ਮੌਕਾ ਆਣ ਕੇ ਵੀ ਕਿਉਂ ਆਣ ਕੇ ਇਹਨਾਂ ਪੈਸਾ ਖਾਂਦੇ ਆ, ਇਹ ਕਿਉਂ ਨਹੀਂ ਫੜਦੇ ਇਹਨਾਂ ਨੂੰ?
ਪਰ ਅਸੀਂ ਦੇਖਿਆ ਜਦੋਂ ਕਿ ਲੀਡਰ ਲੰਘਦਾ ਆਂ ਦੀ, ਇਤਿਹਾਸਿਕ ਮੰਦਿਰ ਹੈ, ਪਾਵਨ ਸਥਾਨ ਹੈ ਰਾਮ ਤੀਰਥ, ਜਦੋਂ ਲੋਕ ਲੰਘਦੇ ਨੇ ਆਂ ਦੀ ਵੱਡੇ ਵੱਡੇ ਲੀਡਰ, ਤੇ ਉਦੋਂ ਉਹਨੂੰ ਜਾਲੀਆਂ ਦੇ ਨਾਲ, ਹਰੀ ਜਾਲੀਆਂ ਨਾਲ ਢੱਕ ਕੇ ਦਿੰਦੇ ਨੇ। ਕਿਉਂ ਕਰਦੇ ਨੇ ਇਸ ਤਰ੍ਹਾਂ?
ਧੱਕ ਤੇ ਤਾਂ ਦਿੰਦੇ ਆ ਵੀ ਸਾਡੀ ਕਰਤੂਤ ਨਾ ਕਿਸੇ ਨੂੰ ਪਤਾ ਲੱਗੇ, ਵੀ ਅਸੀਂ ਜਿਹੜਾ ਪੈਸਾ ਖਾਧਾ ਉਹ ਪਤਾ ਨਾ ਲੱਗੇ ਕਿਸੇ ਨੂੰ ਵੀ। ਠੇਕੇਦਾਰ ਨੇ ਪਤਾ ਨਹੀਂ ਪੰਦਰਾਂ ਵਾਰੀ ਤੈਨੂੰ ਦੱਸ ਚੁੱਕਾ ਆ ਵੀ ਪੰਦਰਾਂ ਵਾਰੀ ਇਹਨੇ ਪੈਸੇ ਖਾਦੇ ਆ, ਕੋਈ ਸ਼ਰਮ ਆਉਂਦੀ ਹੈ ਇਹਨਾਂ ਨੂੰ?
ਪਰ ਮੈਨੂੰ ਲੱਗਦਾ ਵੀ ਇਹ ਕੀ ਲੱਗਦਾ ਵੀ ਜੇਕਰ ਅਕਾਲੀਆਂ ਦੇ ਵੇਲੇ ਜਾਂ ਕਾਂਗਰਸੀ ਵੇਲੇ ਨਹੀਂ ਪੁਲ ਬਣਿਆ, ਕੀ ਲੱਗਦਾ ਹੁਣ ਤਿੰਨ ਸਾਲ ਸਰਕਾਰ ਨੂੰ ਲੰਘ ਗਏ ਨੇ, ਕੀ ਲੱਗਦਾ ਹੁਣ ਆਮ ਆਦਮੀ ਪਾਰਟੀ ਦੇ ਰਾਜ ਸਰਕਾਰ ਪੁਲ ਬਣ ਜਾਊਗਾ?
ਉਹਨੇ ਬਣਨ ਦੇਣਾ ਹੀ ਨਹੀਂ। ਇਹਨਾਂ ਪੈਸਾ ਖਾਈ ਜਾਣਾ, ਤੇਲ ਆ ਗਿਆ ਤੇ ਖਾ ਲਿਆ, ਪੈਸੇ ਆ ਗਏ ਤੇ ਲੱਕ- ਲੋਹਾ ਵੇਚ ਕੇ ਕਬਾੜੀਆਂ ਨੂੰ ਦੇਤਾ ਰਾਤ ਨੂੰ, ਟਰਾਲੀਆਂ ਲਾ ਦੇ ਕਬਾੜੀਆਂ ਕੋਲ ਚਲੀਆਂ ਜਾਂਦੀਆਂ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਨਾਲਾ ਜਿਹੜਾ ਇਹ ਵੀ ਬੜਾ ਗ੍ਰਹਿਣ ਲਾਉਂਦਾ ਵਾ, ਗੰਦਾ ਪਾਣੀ ਆ ਰਿਹਾ, ਲੋਕਾਂ ਦੇ ਬਿਮਾਰੀਆਂ ਨੂੰ ਫੈਲ ਰਿਹਾ, ਕੀ ਕਹਿਣਾ ਚਾਹੋਗੇ?
ਨਾਲੇ ਦਾ ਕੋਈ ਦੁੱਖ ਨਹੀਂ ਆ ਨਾਲੇ ਦਾ, ਇਹ ਇਸ ਕਰਕੇ ਨਹੀਂ ਦੁੱਖ ਵੀ ਨਾਲੇ ਦਾ ਜਿਹੜਾ ਨਹਿਰੀ ਗੰਦਾ ਪਾਣੀ, ਰੋੜਾ ਪਾਣੀ ਆ, ਉਹ ਤੇ ਕਿਸੇ ਨਾ ਕਿਸੇ ਬੰਨੇ ਜਾਣਾ ਹੀ ਆ, ਸੀਵਰੇਜ 'ਚ ਕਿੱਦਾਂ ਵੜ ਜਾਊਗਾ? ਜਿਹੜਾ ਹੁਣ ਬਾਰਿਸ਼ੀ ਪਾਣੀ ਆ ਜਾਵੇਗਾ ਉਹ ਕਿੱਧਰ ਜਾਏਗਾ? ਉਹ ਇਹਦੇ 'ਚ ਹੀ ਜਾਣਾ ਹੈ।
ਤਸਵੀਰਾਂ ਤੁਹਾਡੇ ਵਿੱਚ ਦੇਖ ਸਕਦੇ ਹੋ ਵੀ ਇਹ ਵੀ ਜਿਹੜਾ ਪੁਲ ਆ ਅੱਧਾ ਕੁ ਬਣਾ ਕੇ ਦਿੱਤਾ ਗਿਆ ਵਾ, ਉਸ ਤੋਂ ਬਾਅਦ ਇਹ ਜਿਹੜਾ ਛੱਡ ਦਿੱਤਾ ਗਿਆ। ਕਿਉਂ ਨਹੀਂ ਜਿਹੜਾ ਪੂਰਾ ਜਿਹੜਾ ਪੁਲ ਬਣਾਇਆ, ਕਿਉਂ ਨਹੀਂ ਜੋੜਿਆ ਗਿਆ? ਤੁਸੀਂ ਦੇਖ ਸਕਦੇ ਹੋ ਬੜੇ ਲੰਮੇ ਸਮੇਂ ਤੋਂ ਮੰਗ ਸੀ ਪੁਲ ਦੀ, ਪਰ ਪੁਲ ਦਾ ਕੰਮ ਅੱਧ ਵਿਚਾਲੇ ਹੀ ਜਿਹੜਾ ਛੱਡ ਦਿੱਤਾ ਗਿਆ। ਅੱਜ ਕਹਿੰਦੇ ਕਹਿੰਦੇ ਹਾਦਸਿਆਂ ਦਾ ਜਿਹੜਾ ਸੱਦਾ ਦੇ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਲੋਕ ਬਹੁਤ ਤੰਗ ਨੇ, ਲੋਕਾਂ ਨਾਲ ਗੱਲਬਾਤ ਵੀ ਕਰਾਂਗੇ ਕਿਉਂਕਿ ਲੋਕ ਜਿਹੜੇ ਨਾਰਾਜ਼ਗੀ ਨੇ ਇਸ ਚੀਜ਼ ਨੂੰ ਲੈ ਕੇ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਪੁਲ ਜਿਹੜਾ ਵਾ ਕਿੰਨੇ ਚਿਰ ਤੋਂ ਬੰਦ ਆ ਰਿਹਾ, ਪਰ ਕੰਮ ਅੱਧ ਵਿਚਾਲੇ ਛੱਡ ਦਿੱਤਾ ਗਿਆ। ਅੱਜ ਗੱਡੀ ਪਲਟ ਚੱਲੀ ਸੀ, ਕੀ ਕਹਿਣਾ ਚਾਹੋਗੇ, ਕਿਉਂ ਨਹੀਂ ਕੰਮ ਕਾਰ ਚੱਲ ਰਿਹਾ ਇਹਦਾ?
ਮੈਂ ਤੇ ਜੀ ਵੇਖੋ, ਜੋ ਸਰਕਾਰਾਂ ਦੇ ਹਾਲਾਤ ਆ ਉਹਦੇ ਅਕੋਰਡਿੰਗਲੀ ਤੇ ਕੋਈ ਵੀ ਹਾਦਸਾ ਹੋ ਸਕਦਾ। ਬਾਕੀ ਸਰਕਾਰਾਂ ਨੂੰ ਆਪ ਹੀ ਚਾਹੀਦਾ।
ਅੱਜ ਹਾਦਸਾ ਹੋ ਚੱਲਿਆ ਸੀ, ਗੱਡੀ ਥੱਲੇ ਡਿੱਗ ਚੱਲੀ ਸੀ। ਜੇਕਰ ਪੁਲ ਖੁੱਲ੍ਹਾ ਹੁੰਦਾ ਤੇ ਹਾਦਸਾ ਨਾ ਹੁੰਦਾ। ਅੱਜ ਪੁਲ ਤੰਗ ਹੋਣ ਕਰਕੇ ਜਿਹੜਾ ਤੁਸੀਂ ਦੇਖਿਆ ਗੱਡੀ ਜਿਹੜੀ ਸੀ ਪੱਲੇ ਬੰਨੇ ਪਲਟ ਚੱਲੀ ਸੀ, ਜੇਕਰ ਲੋਹੇ ਦੀ ਗਰਿੱਲ ਨਾ ਹੁੰਦੀਆਂ ਤੇ ਹਾਦਸਾ ਹੋ ਜਾਣਾ ਸੀ। ਇਹ
ਇਹ ਅੱਜ ਨਹੀਂ ਹੈ, ਇਹ ਦੋ ਤਿੰਨ ਵਾਰ ਪਹਿਲਾਂ ਵੀ ਹੋ ਚੁੱਕਾ ਇਹ ਚੀਜ਼ ਪਹਿਲਾਂ ਵੀ। ਬਾਕੀ ਸਰਕਾਰਾਂ ਨੂੰ ਆਪ ਹੀ ਸਮਝਣਾ ਚਾਹੀਦਾ। ਕੀ ਕਰ
ਕਿਉਂ ਨਹੀਂ ਤੇ ਧਿਆਨ ਪੈਂਦਾ ਸਰਕਾਰਾਂ ਦੇ ਇੱਦਾਂ ਦੀ? ਜਦੋਂ ਲੀਡਰ ਜਾਂਦੇ ਲੰਘ ਕੇ ਆਂਦੀ ਜਾਂਦੇ ਨੇ ਵੱਡੇ ਵੱਡੇ ਲੀਡਰ, ਉਦੋਂ ਹਰੀਆਂ ਹਰੀਆਂ ਜਾਲੀਆਂ ਪਾ ਕੇ ਇਹਨੂੰ ਢੱਕ ਕੇ ਦਿੱਤਾ ਜਾਂਦਾ ਇਹਨੂੰ।
ਕੀ ਕਹਿ ਸਕਦੇ ਜੀ, ਇਹਦੇ ਮੇਨਲੀ ਪ੍ਰੋਬਲਮ ਜੋ ਵੀ ਹੈਗੀ ਨਾ ਕਿ ਸਰਕਾਰ ਨੂੰ ਚਾਹੀਦਾ ਕਿ ਇਹ ਚੀਜ਼ਾਂ ਨੂੰ ਆਪਣੇ ਆਪ ਕੀ ਜਿਹੜੇ ਹਾਦਸੇ ਨਾ ਹੋਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਵੀ ਹਾਦਸੇ ਨਾ ਹੋਣ, ਇਸ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ ਵਾ। ਵੀਰੇ, ਕੀ ਕਹਿਣਾ ਚਾਹਾਂਗੇ? ਪੁਲ ਤੰਗ ਬੜਾ, ਆਏ ਦਿਨ ਹਾਦਸੇ ਹੁੰਦੇ ਨੇ, ਕੀ ਕਹਿਣਾ ਚਾਹੋਗੇ? ਤੁਸੀਂ ਪਿੰਡ ਮਾਹਲ ਦੇ ਰਹਿਣ ਵਾਲੇ ਹੋ।
ਇਹੋ ਹੀ ਹੈ ਕਿ ਮਤਲਬ ਕਹਿਣ ਦਾ ਮਤਲਬ ਕਿ ਭਾਈ ਪਰੇਸ਼ਾਨੀ ਤੁਹਾਨੂੰ ਪਤਾ ਕਿ ਲੰਘਣ ਦੀ ਵੀ, ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਆ ਕਿ ਮਤਲਬ ਦਿੱਕਤ ਹੋ ਜਾਂਦੀ ਹੈ ਲੰਘਣ ਦੀ ਵੀ, ਤੇ ਫਿਰ ਇਸ ਕਰਕੇ ਐਕਸੀਡੈਂਟ ਵੀ ਹੋ ਜਾਂਦਾ ਵਾ। ਹੁਣ ਤੁਹਾਡੇ ਸਾਹਮਣੇ ਵੇਖ ਲਓ ਕੀ ਹਾਲ ਹੋ ਗਿਆ। ਇਸ ਕਰਕੇ ਲੰਘਣ ਦੀ ਪਰ ਬੜੀ ਪਰੇਸ਼ਾਨੀ ਹੈਗੀ ਹੈ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇੱਕ ਗੱਡੀ ਲੱਗਣ ਦੇ ਨਾਲ ਬਿਲਕੁਲ ਪੁਲ ਜਾਮ ਵੀ ਹੋ ਗਿਆ ਅਤੇ ਪੁਲ ਕਿਤੇ ਨਾ ਕਿਤੇ ਹਾਦਸਿਆਂ ਨੂੰ ਸੱਦਾ ਵੀ ਦੇ ਰਿਹਾ। ਇਸ ਕਰਕੇ ਪੁਲ ਵੱਡਾ ਕਰਨ ਦੀ ਮੰਗ ਆ, ਪਰ ਪੁਲ ਪਤਾ ਨਹੀਂ ਕਦੋਂ ਵੱਡਾ ਹੋਊਗਾ। ਕੀ ਪ੍ਰਸ਼ਾਸਨ ਉਡੀਕ ਰਿਹਾ ਵੀ ਕੋਈ ਵੱਡੇ ਹਾਦਸੇ ਨੂੰ ਉਡੀਕ ਰਿਹਾ? ਇਸ ਕਰਕੇ ਸਾਡੀ ਪ੍ਰਸ਼ਾਸਨ ਮੰਗ ਆ ਭਾਈ ਇਸ ਪੁਲ ਵੱਲ ਧਿਆਨ ਦਿੱਤਾ ਜਾਵੇ, ਜਿਹੜਾ ਕੰਮ ਰਸਤੇ ਵਿੱਚ ਖ- ਅਧੂਰਾ ਖ- ਕੀਤਾ ਗਿਆ ਸੀ ਉਸ ਕੰਮ ਨੂੰ ਸ਼ੁਰੂ ਕੀਤਾ ਜਾਵੇ ਤਾਂ ਜੋ ਕਿ ਜਿਹੜਾ ਪੁਲ ਆ ਉਹ ਫਿਰ ਤੋਂ ਬਣ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।